ਭਗਤ ਕਬੀਰ ਜੀ ਦੇ ਛੇ ਸੌ ਛੱਬੀਵੇਂ ਜਨਮ ਦਿਨ ਦੇ ਮੌ- ਮੌਕੇ ਤੇ ਇਕੱਠੇ ਹੋਏ ਹਾਂ। ਉਹਨਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਹਾਂ, ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਨ ਲਈ ਇਕੱਠੇ ਹੋਏ ਹਾਂ। ਤਾਂ ਸਭ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੈ, ਮਾਇਨੇ ਰੱਖਦਾ ਹੈ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਟੇਜ ਤੇ ਬਿਰਾਜਮਾਨ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਡਿਪਟੀ ਸਪੀਕਰ ਤੇ ਐਮਐਲਏ ਗੈਰ ਸ਼ੰਕਰ ਰੋੜੀ ਸਾਹਿਬ, ਜੈ ਕਿਸ਼ਨ ਜੀ ਰੋੜੀ ਸਾਹਿਬ, ਹੁਸ਼ਿਆਰਪੁਰ ਤੋਂ ਐਮਐਲਏ ਤੇ ਪੰਜਾਬ ਦੇ ਰੈਵਨਿਊ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ, ਸਾਡੇ ਐਮਐਲਏ ਸਾਹਿਬ ਪੜ੍ਹੇ ਲਿਖੇ ਡਾਕਟਰ ਨੇ ਜਿਹੜੇ ਨਾਲ ਨਾਲ ਸੇਵਾ ਜਿਹੜੀ ਹੈ ਡਾਕਟਰੀ ਵਾਲੇ ਪਾਸੇ ਵੀ ਨਿਭਾ ਰਹੇ ਨੇ, ਡਾਕਟਰ ਰਵਜੋਤ ਜੀ, ਸਾਡੇ ਪਾਰਟੀ ਦੇ ਐਮਐਲਏ ਸਾਹਿਬ ਗਿੱਲ ਸਾਹਿਬ ਬੈਠੇ, ਔਰ ਹੁਣੇ ਹੁਣੇ ਭਾਰੀ ਗਿਣਤੀ ਦੇ ਵਿੱਚ ਤੁਸੀਂ ਵੋਟਾਂ ਪਾ ਕੇ ਇੱਕ ਨਵਾਂ ਇਤਿਹਾਸ ਹੁਸ਼ਿਆਰਪੁਰ ਦੇ ਲੋਕ ਸਭਾ ਹਲਕੇ ਤੋਂ ਸਿਰਜਿਆ ਹੈ। ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜੀ ਕੇ ਮੈਂਬਰ ਪਾਰਲੀਮੈਂਟ ਬਣੇ ਨੇ, ਬਹੁਤ ਬਹੁਤ ਵਧਾਈਆਂ ਇਹਨਾਂ ਨੂੰ। ਔਰ ਨਾਲ ਸਾਡੇ ਸੰਧੂ ਸਾਹਿਬ ਬੈਠੇ ਨੇ, ਮੁਲਤਾਨੀ ਸਾਹਿਬ ਬੈਠੇ ਨੇ, ਸਾਡੇ ਔਲਖ ਸਾਹਿਬ, ਸਾਡੇ ਸਾਰੀ ਟੀਮ ਹੈ ਜਿਹੜੀ ਹੁਸ਼ਿਆਰਪੁਰ ਦੀ। ਸਾਹਮਣੇ ਵੀ ਮੇਰੇ ਬਹੁਤ ਸਾਰੇ ਅਜ਼ੀਜ਼ ਮਿੱਤਰ ਬੈਠੇ ਨੇ, ਸਾਡੇ ਵਲੰਟੀਅਰ ਸਾਹਿਬਾਨ ਬੈਠੇ ਨੇ। ਮੈਂ ਜਾਣਦਾ ਬਹੁਤਿਆਂ ਨੂੰ ਬਾਈ ਨੇਮ ਤੇ ਬਾਈ ਫੇਸ ਜਾਣਦਾ, ਮਿਲਦੇ ਰਹਿੰਦੇ ਆ। ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जब हम आए जगत में, कबीरा जब हम आए जगत में, जग हसे हम रोए, ऐसी करनी कर चले। ਜਗ ਹਮ ਹਸੇ ਜਗ ਰੋਏ। ਮਤਲਬ ਜਦੋਂ ਦੁਨੀਆ 'ਚ ਤੁਸੀਂ ਆਏ, ਤੁਸੀਂ ਰੋਏ ਸੀ, ਲੋਕਾਂ ਨੇ ਖੁਸ਼ੀ ਮਨਾਈ ਸੀ, ਪਰ ਇਹੋ ਜਿਹਾ ਕੰਮ ਕਰਕੇ ਜਾਓ ਕਿ ਮਰਨ ਤੇ ਤੁਹਾਨੂੰ ਕੋਈ ਚਿੰਤਾ ਨਾ ਹੋਵੇ, ਲੋਕ ਇਸ ਗੱਲ ਦਾ ਦੁੱਖ ਮਨਾਉਣ ਕਿ ਹੋਰ ਜਿਉਣਾ ਚਾਹੀਦਾ ਸੀ ਇਹੋ ਜਿਹਾ ਬੰਦਾ, ਇਹੋ ਜਿਹਾ ਮਾਨਵਤਾ ਨੂੰ, ਮਨੁੱਖਤਾ ਦੀ ਸੇਵਾ ਕਰਨ ਵਾਲਾ ਬੰਦਾ। ਇਹ ਭਗਤ ਕਬੀਰ ਜੀ ਦਾ ਇਹ ਸੰਦੇਸ਼ ਹੈ, ਮਾਨਵਤਾ ਲਈ ਸੰਦੇਸ਼ ਹੈ। ਉਹਨਾਂ ਦੇ ਦੋਹੇ, ਉਹਨਾਂ ਦੇ ਸ਼ਲੋਕ ਮੈਂ ਬਹੁਤ ਪੜ੍ਹੇ ਆ, ਜਿੰਨਾ ਕੁ ਮੈਨੂੰ ਮਿਲਿਆ ਕਿਤੋਂ ਵੀ, ਚਾਹੇ ਉਹ ਭਾਈ ਬਲਵਿੰਦਰ ਸਿੰਘ ਰੰਗੀਲਾ ਜੀ ਦਾ ਇੱਕ ਕੈਸੇਟ ਮਿਲ ਗਈ ਸੀ ਮੈਨੂੰ ਪਹਿਲਾਂ ਜਦੋਂ ਨੌਵੀਂ ਦਸਵੀਂ ਚ ਪੜ੍ਹਦਾ ਸੀ ਉਸ ਵੇਲੇ ਦੀ। ਕਿੰਨਾ ਭਗਤ ਕਬੀਰ ਜੀ ਨੇ ਖੁਦ ਪਿੰਡੇ ਤੇ ਗਰੀਬੀ ਹੰਢਾਈ, ਉਸ ਵੇਲੇ ਊਚ ਨੀਚ ਛੂਆ ਛੂਤ ਦਾ ਬਹੁਤ ਰਿਵਾਜ ਸੀ। ਉਸ ਵੇਲੇ ਸਭ ਨੂੰ ਇੱਕ ਕਹਿਣਾ, ਸਾਰੇ ਇੱਕੋ ਜਿਹੇ, ਬਹੁਤ ਵੱਡੀ ਗੱਲ। ਚੌਦ੍ਹਵੀਂ ਇਸ ਸਦੀ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ ਕਿ ਇੱਕ ਬਹੁਤ ਹੀ ਗਰੀਬ ਘਰ 'ਚ ਤਾਣਾ ਤਣ ਕੇ, ਬੁਣ ਕੇ ਕੱਪੜੇ, ਜਿਹੜਾ ਦਰੀਆਂ ਬੁਣਦੇ ਆਪਾਂ, ਉਸ ਪਰਿਵਾਰ 'ਚ ਪੈਦਾ ਹੋ ਕੇ ਉਹਨਾਂ ਨੇ ਐਸੀਆਂ ਰਚਨਾਵਾਂ ਰਚੀਆਂ ਕਿ ਅੱਜ ਛੇ ਸੌ ਛੱਬੀ ਸਾਲਾਂ ਬਾਅਦ ਵੀ ਅਸੀਂ ਉਹਨਾਂ ਨੂੰ ਨਤਮਸਤਕ ਕਰ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਜਦੋਂ ਆਪ ਚਲੇ ਜਾਂਦੇ ਨੇ ਪਰ ਉਹਨਾਂ ਦੀ ਸੋਚ ਬਚ ਜਾਂਦੀ ਹੈ। ਭਗਤ ਸਿੰਘ ਹੋਰਾਂ ਨੇ ਵੀ ਕਿਹਾ ਸੀ, ਮੈਨੂੰ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਸੋਚ ਹਮੇਸ਼ਾ ਜਿਉਂਦੀ ਰਹਿੰਦੀ ਹੈ। ਸੋ ਉਹਨਾਂ ਦੀ ਸੋਚ ਕਰਕੇ ਆਪਾਂ ਅੱਜ ਇੱਥੇ ਇਕੱਠੇ ਹਾਂ। ਉਹਨਾਂ ਜੋ ਉਹਨਾਂ ਨੇ ਸੋਚਿਆ ਸੀ ਹਜੇ ਉਹ ਕੰਪਲੀਟ ਪੂਰਾ ਹੋਇਆ ਨਹੀਂ। ਹਜੇ ਵੀ ਸਮਾਜ ਦੇ ਵਿੱਚ ਸਾਡੇ ਜਿਹੜਾ ਅੱਗੜ ਪਿਛੜ ਊਚ ਨੀਚ ਹੈਗੀ ਹੈ, ਪੜ੍ਹਾਈ ਦੇ ਬਾਵਜੂਦ ਵੀ, ਸਭ ਸਾਇੰਸ ਦੀ ਤਰੱਕੀ ਦੇ ਬਾਵਜੂਦ ਵੀ ਹਜੇ ਵੀ ਸਾਡੇ ਮਨਾਂ ਦੇ ਵਿੱਚ ਜਿਹੜਾ ਇੱਕ ਦੂਜੇ ਤੋਂ ਉੱਪਰ ਥੱਲੇ ਵਾਲਾ ਜਿਹੜਾ ਵਰਤਾਰਾ ਹੈ ਉਹ ਹਜੇ ਗਿਆ ਨਹੀਂ। ਤੇ ਭਗਤ ਕਬੀਰ ਜੀ, ਸਤਿਗੁਰੂ ਕਬੀਰ ਜੀ ਕਿਉਂਕਿ ਆਪ ਕੰਮ ਕਰਦੇ ਸੀ, ਹੱਥੀਂ ਕੰਮ ਕਰਦੇ ਸੀ, ਤੇ ਜਿਹੜਾ ਕੰਮ ਕਰਦਾ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਰਤ ਕਰੋ ਦਾ ਹੋਕਾ ਦਿੱਤਾ, ਪਰ ਇਕੱਲਾ ਹੋਕਾ ਨਹੀਂ ਦਿੱਤਾ ਨਾ, ਬਾਅਦ ਚ ਫਿਰ ਸੋਲਾਂ ਸਾਲ ਆਖਰੀ ਆਪਣੀ ਜ਼ਿੰਦਗੀ ਦੇ ਕਰਤਾਰਪੁਰ ਕਿਰਤ ਕੀਤੀ ਵੀ ਨਾ, ਬਲਦਾਂ ਦੀ ਜੋੜੀ ਵੀ ਨਾਲ ਗੁਰੂ ਸਾਹਿਬ ਦੀ ਫੋਟੋ ਦੇ ਨਾਲ ਆਉਂਦੀ ਹੈ ਨਾ। ਸੋ ਕਿਰਤ ਕਰਨ ਵਾਲਾ ਜਿਹੜਾ ਬੰਦਾ ਉਹ ਹਮੇਸ਼ਾ ਕਹਿੰਦਾ ਕੰਮ ਖਤਮ ਕਰੋ, ਕੰਮ ਨਿਬੇੜੋ, ਛੱਡਣਾ ਨਹੀਂ, ਕੱਲ੍ਹ ਤੇ ਨਹੀਂ ਛੱਡਣਾ। ਭਗਤ ਕਬੀਰ ਜੀ ਨੇ ਵੀ ਕਿਹਾ ਸੀਗਾ ਕਿ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਰ ਪਲ ਮੇ ਪਰਲੋ ਹੋਏਗੀ, ਬਹੁਰੀ ਕਰੇਗਾ ਕਬ। ਪੜ੍ਹਦੇ ਹੁੰਦੇ ਸੀ ਅਸੀਂ ਸੱਤਵੀਂ ਅੱਠਵੀਂ ਚ ਕਿ ਜਿਹੜਾ ਕੱਲ ਤੇ ਕੰਮ ਨਾ ਛੱਡ, ਜਿਹੜਾ ਕੱਲ ਨੂੰ ਕਰਨਾ ਹੈ ਅੱਜ ਕਰ, ਜਿਹੜਾ ਅੱਜ ਕਰਨਾ ਉਹ ਹੁਣੇ ਕਰ, ਵੇਟ ਨਾ ਕਰ। ਕਿਉਂਕਿ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ ਅੱਸੀ ਸਾਲ ਕਾ। ਸੋ ਜਿਹੜਾ ਕੰਮ ਨਿਬੜ ਜੇ ਉਹੀ ਕੰਮ ਵਧੀਆ।
ਲਟਕਾ ਕੇ ਰੱਖਣਾ ਕਿਸੇ ਵੀ ਕੰਮ ਨੂੰ, ਚਾਹੇ ਉਹ ਕਿਸੇ ਦੀ ਤਰੱਕੀ ਹੈ, ਚਾਹੇ ਉਹ ਕਿਸੇ ਸਮਾਜ ਦਾ ਕੋਈ ਕੋਈ ਵਿਕਾਸ ਦਾ ਕੰਮ ਹੈ। ਆਪਾਂ ਹੁਣ ਤੱਕ ਦੇਖਦੇ ਆਏ ਹਾਂ ਸੱਤਰ ਸਾਲਾਂ 'ਚ ਫਾਈਲਾਂ ਹੀ ਲਟਕਦੀਆਂ ਪਈਆਂ ਰਹਿ ਜਾਂਦੀਆਂ ਨੇ, ਫਾਈਲਾਂ ਨੂੰ ਜੰਗ ਲੱਗ ਜਾਂਦੀ ਹੈ, ਧੂੜ ਜੰਮ ਜਾਂਦੀ ਹੈ ਫਾਈਲਾਂ ਤੇ, ਫਾਈਲਾਂ ਪਈਆਂ ਰਹਿੰਦੀਆਂ ਨੇ, ਕਿਉਂਕਿ ਜਿਹੜੇ ਸਾਡੇ ਹਾਕਮ ਉਹ ਇਸ ਗੱਲ 'ਚ ਯਕੀਨ ਨਹੀਂ ਰੱਖਦੇ। ਕੋਈ ਗੱਲ ਨਹੀਂ, ਜੇ ਮੇਰੇ ਸਾਈਨ ਨਹੀਂ ਹੋਣਗੇ ਫਿਰ ਕੀ ਹੁੰਦਾ, ਰਹਿਣ ਦਿਓ ਲੋਕਾਂ ਨੂੰ, ਇੱਦਾਂ ਹੀ ਰਹਿਣ ਦਿਓ, ਭਟਕਦੇ ਹੀ ਰਹਿਣ ਦਿਓ, ਲਾਈਨਾਂ 'ਚ ਲੱਗੇ ਹੀ ਰਹਿਣ ਦਿਓ ਇਹਨਾਂ ਨੂੰ। ਪਾਣੀ ਦਾ ਗਲਾਸ ਦੇ ਦੇ। ਸੋ ਅੱਜ ਮੈਂ ਤੁਹਾਡੇ ਨਾਲ ਰਾਜਨੀਤਿਕ ਗੱਲਾਂ ਨਹੀਂ ਕਰਨੀਆਂ, ਅੱਜ ਮੈਂ ਤੁਹਾਡੇ ਨਾਲ ਕੁਝ ਹੋਰ, ਕਿਉਂਕਿ ਭਗਤ ਕਬੀਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਉਹਨਾਂ ਨਾਲ ਸੰਬੰਧਿਤ ਜਾਂ ਉਹਨਾਂ ਦੀ ਸੋਚ ਦੇ ਨੇੜੇ ਤੇੜੇ ਵਾਲੀਆਂ ਗੱਲਾਂ ਕਰੋ। ਉਹ ਅੰਦਰੋਂ ਫੁੱਟਦਾ ਹੈ। ਖੂਹ ਵਾਂਗੂ ਲਾਉਣ ਵਾਲੇ ਦਾ ਮੁਹਤਾਜ ਨਹੀਂ ਹੁੰਦਾ। ਇਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਅੱਜ ਦਿਲ ਤੇ ਪੱਥਰ ਧਰ ਕੇ ਕੁਰਸੀਆਂ ਤੋਂ ਉੱਠਣਾ ਪੈ ਗਿਆ ਜਾਂ ਕੁਰਸੀਆਂ ਖਾਲੀ ਕਰਨੀਆਂ ਪੈ ਗਈਆਂ, ਕੋਠੀਆਂ ਖਾਲੀ ਕਰਨੀਆਂ ਪੈ ਗਈਆਂ, ਕਦੇ ਸੋਚਿਆ ਨਹੀਂ ਸੀ ਜਿਨ੍ਹਾਂ ਨੇ। ਇਹ ਉਹਨਾਂ ਵਾਸਤੇ ਹੈ ਕਿ ਖੂਹ ਵਾਂਗੂ ਲਾਉਣ ਵਾਲੇ ਦਾ ਮੁਹਤਾਜ ਨਹੀਂ ਹੁੰਦਾ। ਚਸ਼ਮਾ ਜੋ, ਝਰਨਾ ਜੋ ਧਰਤੀ ਦੀ ਹਿੱਕ ਪਾੜ ਕੇ ਆਪ ਫੁੱਟਿਆ ਹੁੰਦਾ ਹੈ, ਕਈ ਵਾਰੀ ਪੱਥਰ, ਕਈ ਵਾਰੀ ਦਿਲ ਤੇ ਪੱਥਰ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਹੈ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਹੈ। ਸੋ ਅੱਜ ਲੋੜ ਹੈ ਸਾਨੂੰ, ਸਾਡੇ ਸਾਰੇ ਸਮਾਜ ਨੂੰ, ਕਿ ਅਸੀਂ ਏਕਤਾ, ਮਨੁੱਖਤਾ ਤੇ ਏਕ ਨੂਰ, ਇਹ ਤਿੰਨੇ ਚੀਜ਼ਾਂ ਦਿਖਾ ਦਈਏ ਬਸ। ਨਹੀਂ ਤਾਂ ਆਪਾਂ ਕੀ ਕਰਿਆ, ਉਹ ਆ ਹੈ ਜੀ, ਆ ਉਹ ਹੈ, ਉਹ ਆ ਹੈ, ਆ ਨਹੀਂ ਹੈਗਾ, ਇਹਨਾਂ ਚੱਕਰਾਂ 'ਚ ਹੀ ਫਿਰਦੇ ਆ। ਸਭ ਤੋਂ ਵੱਡੀ ਇਹਦੇ 'ਚ ਰੋਲ ਅਦਾ ਕਰਦੀ ਹੈ ਵਿੱਦਿਆ। ਤੁਸੀਂ ਪੜ੍ਹਾ ਦਿਓ ਬੱਚਿਆਂ ਨੂੰ, ਪੜ੍ਹਾ ਦਿਓ, ਬਾਕੀ ਸਭ ਕੁਝ ਆਪੇ ਸਿੱਖ ਜਾਣਗੇ। ਤੀਜਾ ਨੇਤਰ ਕਹਿੰਦੇ ਆ ਤਾਈਓ ਆਪਾਂ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸਕੂਲਾਂ ਦੀਆਂ ਕੰਧਾਂ ਤੇ ਲਿਖਿਆ ਹੁੰਦਾ ਹੈ। ਸੋ ਇਹ ਤੀਜਾ ਨੇਤਰ ਖੁੱਲ੍ਹ ਜੇ ਫਿਰ ਸਭ ਕੁਝ ਦੁਨੀਆ ਹੋਰ ਤਰ੍ਹਾਂ ਤਰੀਕੇ ਨਾਲ ਦਿਖਣ ਲੱਗ ਜਾਂਦੀ ਹੈ। ਫਿਰ ਊਚ ਨੀਚ, ਫਿਰ ਆ ਛੋਟੀਆਂ ਰਹਿ ਜਾਂਦੀਆਂ ਨੇ ਗੱਲਾਂ, ਪ੍ਰਧਾਨਗੀਆਂ ਜਾਂ ਕੋਈ ਕੁਰਸੀਆਂ, ਇਹ ਅਹੁਦੇ ਛੋਟੇ ਹੋ ਜਾਂਦੇ ਨੇ। ਫਿਰ ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਨਿਕਲੇ ਤਾਂ ਕਦੇ ਵੀ ਸੋਚਿਆ ਨਹੀਂ ਸੀ ਕਿੱਥੇ ਰਾਤ ਪਊਗੀ, ਕਿੱਥੇ ਰਾਤ ਕੱਟਾਂਗੇ, ਰੋਟੀ ਮਿਲੂ ਅੱਜ ਜਾਂ ਨਹੀਂ ਮਿਲੂ। ਕਿਸੇ ਪਿੰਡੋਂ ਜਵਾਬ ਵੀ ਮਿਲਦਾ ਰਿਹਾ, ਮਨਾ ਵੀ ਹੁੰਦਾ ਰਿਹਾ ਕਿ ਰੋਟੀ ਨਹੀਂ ਦੇਣੀ। ਕਿਸੇ ਪਿੰਡ 'ਚ ਛੱਤੀ ਪ੍ਰਕਾਰ ਦੇ ਭੋਜ ਵੀ ਖਵਾਏ ਗਏ ਵੀ ਫਕੀਰ ਆ ਗਿਆ। ਸੋ ਅੱਜ ਬਾਣੀ ਦਰਜ ਹੈ ਭਗਤ ਕਬੀਰ ਜੀ ਦੀ, ਸ਼ਲੋਕ।